ਇੱਕ ਵਾਰ ਕੀ ਹੁੰਦਾ ਹੈ ਕਿ ਬਹੁਤ ਵੱਡਾ ਬਿਜ਼ਨਸਮੈਨ ਹੁੰਦਾ, ਉਹਦੀ ਕਾਫੀ ਫੈਕਟਰੀਜ਼ ਹੁੰਦੀਆਂ ਨੇਗੀਆਂ ਔਰ ਅਚਾਨਕ ਹੀ ਉਹਦੇ ਜਿਹੜੇ ਸਾਰੇ ਵਰਕਰਸ ਹੁੰਦੇ ਨੇ ਉਹ ਸਟ੍ਰਾਈਕ 'ਤੇ ਆ ਜਾਂਦੇ ਨੇ, ਹੜਤਾਲ 'ਤੇ ਬੈਠ ਜਾਂਦੇ ਨੇ। ਉਹਨਾਂ ਦੀ ਜਿਹੜੀ ਮੰਗ ਹੁੰਦੀ ਹੈ ਕਿ ਉਹਨਾਂ ਦੀ ਜਿਹੜੀ ਸੈਲਰੀ ਹੈ ਉਹ ਵਧਾਈ ਜਾਵੇ ਅਤੇ ਬਟ ਜਿਹੜਾ ਫੈਕਟਰੀ ਦਾ ਮਾਲਕ ਹੁੰਦਾ ਉਹ ਚੀਜ਼ ਮੰਨਣ ਲਈ ਤਿਆਰ ਨਹੀਂ ਹੁੰਦਾ। ਬਟ ਜਦੋਂ ਉਹ ਹੜਤਾਲ 'ਤੇ ਬੈਠ ਜਾਂਦੇ ਨੇ ਸਾਰੇ ਵਰਕਰਸ, ਤਾਂ ਫੈਕਟਰੀ ਦੇ ਮਾਲਕ ਨੂੰ ਗੁੱਸਾ ਚੜ੍ਹਦਾ ਹੈ ਕਿ ਇਹ ਆਪਣੀ ਮਰਜ਼ੀ ਚਲਾ ਰਹੇ ਨੇ, ਕੰਮ ਬੰਦ ਹੋ ਚੁੱਕਿਆ ਬਿਲਕੁਲ, ਮਤਲਬ ਇਹਨਾਂ ਦੀਆਂ ਮੰਗਾਂ ਬਿਲਕੁਲ ਬਕਵਾਸ ਨੇ, ਹੈ ਨਾ। ਮਤਲਬ ਇਹ ਚੀਜ਼ਾਂ ਉਹ ਸਮਝਦਾ ਔਰ ਬੋਲਦਾ ਵੀ ਹੈ ਕਿ ਇਹਨਾਂ ਦੀਆਂ ਮੰਗਾਂ ਕੋਈ ਵੀ ਜਾਇਜ਼ ਨਹੀਂ ਹੈ। ਅਤੇ ਉਹ ਉਹਨਾਂ ਨੂੰ ਐਟੀਟਿਊਡ ਨਾਲ ਕਹਿੰਦਾ ਕਿ ਮੈਂ ਤੁਹਾਡੀ ਮੰਗਾਂ ਬਿਲਕੁਲ ਵੀ ਪੂਰੀਆਂ ਨਹੀਂ ਕਰਨੀਆਂ, ਅਗਰ ਤੁਸੀਂ ਕੰਮ ਕਰਨਾ ਹੈ ਕਰੋ, ਅਗਰ ਨਹੀਂ ਕਰਨਾ ਨਾ ਕਰੋ। ਅਤੇ ਜਿਹੜੇ ਇਹ ਵਾਲੀ ਚੀਜ਼ ਸੁਣ ਕੇ ਜਿਹੜੇ ਫੈਕਟਰੀ ਦੇ ਵਰਕਰਸ ਹੁੰਦੇ ਨੇ ਉਹ ਹੋਰ ਵੀ ਗੁੱਸੇ 'ਚ ਆ ਜਾਂਦੇ ਨੇ ਅਤੇ ਮਤਲਬ ਉਹਨਾਂ ਨੂੰ ਐਵੇਂ ਹੁੰਦਾ ਕਿ ਹੁਣ ਤਾਂ ਅਸੀਂ ਕੰਮ ਨਹੀਂ ਕਰਨਾ, ਅਸੀਂ ਇੱਥੋਂ ਚਲੇ ਜਾਣਾ, ਅਸੀਂ ਇਹ ਕੰਮ ਨੂੰ ਛੱਡ ਦੇਣਾ। ਤਾਂ ਫੈਕਟਰੀ ਦੇ ਮਾਲਕ ਨੂੰ ਇੱਕ ਦੋ ਦਿਨ ਬਾਅਦ ਵਿੱਚ ਸਮਝ ਆਉਂਦਾ ਹੈ ਕਿ ਕਿਉਂ ਨਾ ਮੈਂ ਥੋੜ੍ਹਾ ਜਿਹਾ ਆਪਣੇ ਦਿਮਾਗ ਤੋਂ ਕੰਮ ਲਵਾਂ ਅਤੇ ਜੋ ਵੀ ਮੈਂ ਮਤਲਬ ਜੋ ਵੀ ਮੈਂ ਗੁੱਸੇ ਹੋ ਰਿਹਾ ਇਹਨਾਂ ਨੂੰ ਗੁੱਸੇ ਹੋ ਕੇ ਬੋਲ ਰਿਹਾ, ਕਿਉਂ ਨਾ ਮੈਂ ਆਪਣੀ ਟੋਨ 'ਤੇ ਕਾਬੂ ਪਾਵਾਂ ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਪਿਆਰ ਨਾਲ ਸਮਝਾ ਕੇ ਦੇਖਾਂ। ਤਾਂ ਉਹ ਕਿਸੇ ਇੰਟਰਵਿਊਅਰ ਨਾਲ ਗੱਲ ਕਰਦਾ ਅਤੇ ਇੰਟਰਵਿਊਅਰ ਉਹਨੂੰ ਸਵਾਲ ਪੁੱਛਦਾ ਹੈ ਕਿ ਐਵੇਂ ਤੁਹਾਡੇ ਵਰਕਰਸ ਹੜਤਾਲ 'ਤੇ ਨੇ ਅਤੇ ਤੁਸੀਂ ਕੁਛ ਕਹਿਣਾ ਚਾਹੋਗੇ ਇਹਦੇ ਬਾਰੇ? ਤਾਂ ਮਤਲਬ ਉਹਦਾ ਰਿਸਪੋਂਸ ਇਹ ਹੁੰਦਾ ਕਿ ਮੇਰੇ ਜਿਹੜੇ ਫੈਕਟਰੀ ਦੇ ਵਰਕਰਸ ਨੇ ਉਹ ਬਹੁਤ ਹੀ ਵਧੀਆ ਨੇ, ਬਹੁਤ ਹੀ ਮਿਹਨਤੀ ਨੇ, ਉਹ ਸੈਲਰੀ ਹਾਈਕ ਡਿਜ਼ਰਵ ਕਰਦੇ ਨੇ ਅਤੇ ਮਤਲਬ ਉਹਨਾਂ ਵਰਗਾ ਬਣਨਾ ਬਹੁਤ ਔਖਾ ਕਿਉਂਕਿ ਉਹ ਦਿਨ ਰਾਤ ਮਿਹਨਤ ਕਰਦੇ ਨੇ, ਜਿਹਦੇ ਕਰਕੇ ਉਹ ਇਸ ਮੁਕਾਮ 'ਤੇ ਖੜ੍ਹਾ ਹੈ। ਉਹ ਇੰਨੀਆਂ ਫੈਕਟਰੀਆਂ ਸੰਭਾਲ ਪਾ ਰਹੇ ਹੈ, ਉਹ ਸਿਰਫ ਉਹਦੇ ਵਰਕਰਸ ਕਰਕੇ ਹੀ ਹੈ। ਮੈਂ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਪਿਆਰ ਦਿੰਦਾ ਹੈ। ਮੇਰੇ ਜਿਹੜੇ ਫੈਕਟਰੀ ਦੇ ਵਰਕਰਸ ਨੇ, ਮੈਂ ਉਹਨਾਂ ਲਈ ਜਿੰਨੀਆਂ ਵੀ ਚੀਜ਼ਾਂ ਹੋ ਸਕੀਆਂ ਮੈਂ ਕਰ ਪਾਊਂਗਾ, ਮੈਂ ਕਰੂੰਗਾ। ਮਤਲਬ ਇਹ ਚੀਜ਼ਾਂ ਸੁਣ ਕੇ ਜਿਹੜੇ ਉਹਦੇ ਫੈਕਟਰੀ ਦੇ ਵਰਕਰਸ ਹੁੰਦੇ ਨੇ ਉਹ ਪਿਘਲ ਜਾਂਦੇ ਨੇ ਕਿ ਹਾਂ, ਕਿ ਜਿਹੜਾ ਸਾਡਾ ਮਤਲਬ ਓਨਰ ਹੈ, ਸਾਡਾ ਮਾਲਕ ਹੈ, ਉਹ ਸਾਡੇ ਲਈ ਇੰਨਾ ਕੁਛ ਵਧੀਆ ਬੋਲ ਰਿਹਾ। ਉਹ ਖੁਦ ਬ ਖੁਦ ਜਿਹੜੀਆਂ ਉਹਨਾਂ ਦੀ ਮੰਗਾਂ ਹੁੰਦੀਆਂ ਨੇ ਉਹ ਘੱਟ ਕਰ ਦਿੰਦੇ ਨੇ ਅਤੇ ਉਹ ਆਪਣੀ ਹੜਤਾਲ ਵੀ ਖਤਮ ਕਰ ਦਿੰਦੇ ਨੇ। ਇਹ ਕਹਾਣੀ ਕਿਸੇ ਦੇਸ਼ ਦੀ ਹੈ, I don't know ਕਿਹੜਾ ਦੇਸ਼ ਹੈ, ਮਤਲਬ ਕਿਸੇ ਦੇਸ਼ ਦੇ ਬਿਜ਼ਨਸਮੈਨ ਦੀ ਹੈ, ਨਾਟ ਇੰਡੀਆ, ਕੋਈ ਹੋਰ ਹੈ। ਅਤੇ ਇਹ ਉੱਥੇ ਦੀ ਰੀਅਲ ਸਟੋਰੀ ਹੈ। ਔਰ ਜਦੋਂ ਉਹ ਪਿਆਰ ਨਾਲ ਗੱਲ ਕਰਦਾ ਹੈ, ਜਿਹੜਾ ਓਨਰ ਹੁੰਦਾ, ਵਰਕਰਸ ਮੰਨ ਜਾਂਦੇ, ਉਹਨਾਂ ਨੂੰ ਸਮਝ ਆਉਂਦਾ ਕਿ ਪਿਆਰ ਨਾਲ ਅਗਰ ਕਿਸੇ ਤੋਂ ਕੰਮ ਕਰਵਾਉਂਗੇ ਨਾ, ਤਾਂ ਜਿਹੜਾ ਸਾਹਮਣੇ ਵਾਲਾ ਬੰਦਾ ਹੁੰਦਾ ਉਹ ਦੁੱਗਣਾ ਕੰਮ ਕਰਦਾ ਹੈ ਔਰ ਵਧੀਆ ਕੰਮ ਕਰਦਾ ਹੈ। ਬਟ ਉਹੀ ਤੁਸੀਂ ਐਟੀਟਿਊਡ ਨਾਲ ਕਿਸੇ ਨੂੰ ਕਹੋਗੇ, ਰੋਅਬ ਨਾਲ ਕਹੋਗੇ ਕਿ ਆਹ ਕੰਮ ਕਰ, ਆਹ ਨਹੀਂ ਕੀਤਾ, ਇਹ ਉਵੇਂ ਕਰਨਾ ਸੀ, ਤਾਂ ਸਾਹਮਣੇ ਵਾਲਾ ਜਿਹੜਾ ਕੰਮ ਕਰ ਰਿਹਾ ਹੁੰਦਾ ਉਹ ਵੀ ਨਹੀਂ ਕਰਦਾ। ਤਾਂ ਇਸ ਕਰਕੇ ਇਹ ਚੀਜ਼ ਨੂੰ ਸਮਝਣ ਦੀ ਲੋੜ ਹੈ ਅਗਰ ਤੁਸੀਂ ਕਿਸੇ ਤੋਂ ਕੰਮ ਕਢਾਉਣਾ ਹੈ।